ਜਿਹੜਾ ਧਰਮਰਾਜ ਵਾ ਨਾ, ਉਹੀ ਨਿਰਾਲਾ ਬਾਬਾ ਆ। ਨਿਰਾਲੇ ਬਾਬੇ ਦੇ ਮੈਂ ਅੱਠ ਅੱਠ ਸਿਰ, 16-16 ਹੱਥ ਦੇਖੇ ਆ, ਉਹੀ ਸਾਰੇ ਰੂਪਾਂ 'ਚ ਫਿਰਦਾ।
ਐ ਮੇਰੇ ਸਾਹ ਦੇ ਹੋਰ ਵੀ ਬਹੁਤ ਕੁਝ ਦੇਖਿਆ ਹੋਊ ਫਿਰ ਉਹਦਾ, ਜਿਹੜਾ ਤੂੰ ਅੱਠ ਹੱਥ ਦੇਖੇ ਨੇ ਉਹਦੇ।
ਮੇਰੀ ਗੱਲ ਸੁਣ ਲੈ।
ਤੇਰੀ ਮੈਂ ਭੈਣ।
ਆਵਾਂਗੇ ਦੁਬਾਰੇ ਤੇਰੇ ਚਮ ਚਮ ਕਰਦੇ, ਆਵਾਂਗੇ ਦੁਬਾਰੇ ਤੇਰੇ ਚਮ।
ਆ ਗਈ, ਆ ਗਈ ਲੰਡਰੇ ਧੱਕੇ ਖਾ ਕੇ ਆ ਗਈ।
ਬੱਬੂ ਦੇ ਪਾਪੇ, ਸਲੇਡਾ ਪਰ ਗਈ ਸੀ, ਤੈਨੂੰ ਦੱਸ ਕੇ ਤਾਂ ਗਈ ਆ ਰਾਤ ਜਾਂ 1:30 ਵਜੇ ਗਈ ਆ। ਨਾਲੇ ਤੂੰ
ਉੱਥੇ ਛੁਣਛਣਾ ਫੜਨ ਗਈ ਤੀ।
ਨਹੀਂ, ਭੋਪਾ ਸਵਾਮੀ ਦਾ ਇਸ਼ਨਾਨ ਸੀ, ਬਾਹਰਲੇ ਮੁਲਕ ਚੱਲਾ ਨਾ, ਸਾਰੀ ਸੰਗਤ ਨੇ ਇਕੱਠੇ ਹੋ ਕੇ ਇਸ਼ਨਾਨ ਕਰਾ ਕੇ ਤੋਰਿਆ ਨੂੰ। ਨਾਲੇ ਤੂੰ ਕਾਹਨੂੰ ਭਾਂਡੇ ਮਾਂਜੀ ਜਾਂਦਾ, ਮੈਂ ਆਪੇ ਮਾਂਜ ਲੈਣੇ ਸੀ।
ਮੈਂ ਹੋਰ ਕੀ ਕਰਾਂ ਹੁਣ? ਹੈ ਤੈਨੂੰ ਤਾਂ ਨਹੀਂ ਸ਼ਰਮ ਰਹੀ ਮਾੜੀ ਮੋਟੀ।
ਅੱਗੇ ਵੀ ਮੈਂ ਹੀ ਮਾਂਜਦੀ, ਅੱਗੇ ਕਿਹੜਾ ਤੂੰ ਮਾਂਜਦਾ। ਚੱਲ ਕੋਈ ਨਹੀਂ, ਉਹ ਤਾਂ ਚੱਲ ਉੱਥੇ ਭੋਪਾ ਸਵਾਮੀ ਦੇ ਦਰਸ਼ਨ ਕਰਨੇ ਸੀ, ਮੈਂ ਤਾਂ ਵਗ ਗਈ। ਤੈਨੂੰ ਦੱਸ ਕੇ ਗਈ, ਹਿਲਾਈ ਗਈ ਵੀ ਬੱਬੂ ਦੇ ਪਾਪੇ ਮੈਂ ਚੱਲੀ ਆ, ਮੈਂ ਚੱਲੀ ਆ। ਘੰਟਾ ਇੱਕ ਛੋਟਾ ਹਾਥੀ ਖੜਾ ਰਿਹਾ ਇੱਥੇ।
ਕਰੀ ਦਰਸ਼ਨ?
ਨਹੀਂ, ਦਰਸ਼ਨ ਤਾਂ ਹੋਏ ਨਹੀਂ। ਉੱਦਾਂ ਐਲਸੀਡੀਆਂ 'ਚ ਹੋਰ ਡੱਡੀਆਂ ਐਲਸੀਡੀਆਂ ਲੱਗੀਆਂ ਹੋਈਆਂ ਸੀ, ਸੰਗਤ ਬਹੁਤ ਸੀ ਨਾ, ਬਸ ਕਰਨੇ ਸੀ ਨਾ ਉਹਦੇ ਦੇ ਦਰਸ਼ਨ। ਉਹ ਬਸ ਸੰਗਤ ਨੇ ਨਾ ਮੰਜਾ ਸਜਾਇਆ ਹੋਇਆ ਸੀ ਫੁੱਲਾਂ ਵਾਲਾ, ਉਹਦੇ ਤੇ ਉਹਨੂੰ ਲੰਮਾ ਪਾ ਕੇ ਪਰਨੇ 'ਚ ਲਪੇਟ ਕੇ ਉਹਦੀ ਉਹ ਲੈ ਗਏ। ਦੂਰੋਂ ਵੀ ਨਹੀਂ ਹੋਏ, ਜੇ ਬੱਗੜ ਜਿਹਾ ਪ੍ਰਧਾਨ ਹੁੰਦਾ ਉਹਨੀ ਤਾਂ ਫੜ ਕੇ ਦਰਸ਼ਨ ਕਰਾ ਦੇਣੇ ਸੀ। ਸੰਗਤ ਬਹੁਤ ਸੀ ਨਾ, ਲੱਖਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ।
ਦੇਖ ਦੇਖ ਮੇਰੇ ਸਾਲ ਦੀ ਕਿਵੇਂ ਲਾਲੀ ਆਈ ਐ ਮੂੰਹ ਦੇ ਸਾਲੀ ਦੇ।
ਐਲਸੀਡੀਆਂ 'ਚ ਦਰਸ਼ਨ ਹੋ ਕਮਰੇ ਜਿੱਡ ਜਿੱਡੀਆਂ ਐਲਸੀਡੀਆਂ ਲੱਗੀਆਂ ਹੋਈਆਂ ਸੀ। ਜੇ ਤੂੰ ਜਾਂਦਾ ਤੇਰੇ ਵੀ ਉੱਥੇ ਪਾਪ ਧੋ ਹੋ ਜਾਣੇ ਸੀ।
ਹੈਂ ਹੈਂ, ਦੇਖ ਬਸ਼ਰਮਾ ਇਹਦਾ ਉਹ ਗੱਲ ਕਰਾਂ, ਬਸ਼ਰਮੀ ਡੁੱਲ ਗਈ ਦਾਲ ਆ ਕੇ ਤਾਂ ਡੋਲ ਡੋਲੇ ਖਾਂਦੇ ਆ। ਹੈ ਹਮਾ ਵੀ ਆਉਂਦੀ ਨੂੰ ਭਣੋਈਆਂ ਨੂੰ ਰਗੜ ਰਗੜ ਕੇ।
ਮੌਕਾ ਹੀ ਨਹੀਂ ਮਿਲਿਆ। ਉਹ ਪੰਜਤਾਲਿਆਂ ਦਾ ਪਾਣੀ ਉਹ ਘਰ ਪੈਕ ਹੋ ਕੇ ਆਊਗਾ, ਮੈਨੂੰ ਤਾਂ ਉਹ ਵੀ ਨਹੀਂ ਐਤਕੀ ਮਿਲਿਆ। ਇੱਕ ਉੱਥੇ ਸਾਡੀ ਸੱਸ ਸੰਗਣ ਸੀਗੀ, ਉਹਨੇ ਮੈਨੂੰ ਡਾਟਾ ਇੰਨਾ ਕੁ ਦੇਤਾ, ਉਹ ਪੀ ਲਿਆ ਮੈਂ। ਜਦੋਂ ਅੰਦਰ ਗਿਆ ਪੰਜਤਾਲਿਆਂ ਦਾ ਪਾਣੀ, ਐ ਜਿੱਦਾਂ ਸੌਂਫ ਜਵੈਣ ਦਾ ਪਾਣੀ ਪੀਤਾ ਹੁੰਦਾ, ਅੰਦਰਲੇ ਸਾਰੇ ਦੁੱਖ ਬਾਹਰ ਨਿਕਲ ਗਏ ਮੂਤਰਾ।
ਕੀ ਬਣੂ ਤੁਹਾਡਾ, ਕੀ ਬਣੂ ਤੁਹਾਡਾ ਮੇਰੇ ਸਾਲੇ?
ਬਣਨਾ ਕੀ ਆ?
ਕੀ ਬਣੂ? ਕਿੱਥੇ ਰੱਬ ਨੂੰ ਉੱਤੇ ਜਾਨ ਕਿਵੇਂ ਦਿਓਗੇ ਜਾ ਕੇ ਧਰਮਰਾਜ ਨੂੰ ਤੁਸੀਂ?
ਧਰਮਰਾਜ ਨੂੰ ਜਾਨ ਕਿਹਨੇ ਦੇਣੀ ਆ? ਜਾਨ ਤਾਂ ਸਾਡੀ ਨਰਾਲੇ ਬਾਬੇ ਨੇ ਲੈਣ ਆਉਣਾ ਖੁਦ। ਮੰਜੇ ਦੇ ਕੋਲ ਖੜਾ ਹੋਣਾ ਨਰਾਲਾ ਬਾਬਾ ਤੇ ਭੋਪਾ ਸਵਾਮੀ।
ਦੇਖ ਪਰਸ ਕਿਵੇਂ ਪਾਈ ਫਿਰਦੀ ਆ ਭੈਣ ਦੇ ਖਸਮ ਦੀ, ਜਿਵੇਂ ਡੀਟੀਓ ਲੱਗੀ ਹੁੰਦੀ ਐ। ਕੀ ਲੱਗੀ ਦੀ ਪਾ ਕੇ ਜੀ? ਨਹੀਂ,
ਇਹਦੇ ਵਿੱਚ ਤਾਂ ਕੁਛ ਨਹੀਂ, ਸ਼ਾਲ ਹੈ, ਸ਼ਾਲ ਲੈ ਗਈ ਸੀ ਠੰਡ ਤੋਂ, ਕੋਟੀ ਆ।
ਛੋਟੇ ਛੋਟੇ ਕੱਪੜੇ ਜਿਹੇ ਪਾਏ ਹੋਣੇ, ਜਿਹੜਾ ਉਹ ਕਹਿੰਦੇ ਸੀ ਉੱਥੇ ਵੀ ਉੱਥੇ ਪਾ ਕੇ ਜਾਂਦੀ ਆ ਤੂੰ।
ਬੱਬੂ ਦੇ ਪਾਪੇ, ਮੈਂ ਕੋਈ ਛੋਟੇ ਛੋਟੇ ਕੱਪੜੇ ਨਹੀਂ ਪਾਏ।
ਦਿਖਾ ਇਹ 'ਚ ਕੀ ਹੈ?
ਇਹਦੇ ਵਿੱਚ ਕੀ ਆ? ਕੁਛ ਵੀ ਨਹੀਂ, ਸ਼ਾਲ ਹੀ ਆ ਇਹਦੇ ਵਿੱਚ।
ਐ ਨਹੀਂ ਮੰਨਦੀ ਤੂੰ, ਮੈਨੂੰ ਪਤਾ ਹੈ।
ਬੱਬੂ ਦੇ ਪਾਪੇ, ਇੱਕ ਮਿੰਟ, ਇੱਕ ਮਿੰਟ।
ਦਿਖਾ। ਕੋਟ ਖੋਲ ਇਹਨੂੰ।
ਦਿਖਾਉਣੀ ਆ।
ਖੋਲ ਇਹ, ਦਿਖਾ ਕੀ ਹੈ।
ਆ ਕੀ ਤੰਬੀ?
ਇਹ ਬੱਬੂ ਦੇ ਪਾਪੇ ਪੈਂਟ ਹੈ।
ਇਹ ਕਾਹਦੇ ਵਾਸਤੇ ਲੱਗੀ ਹੈ?
ਇਹ ਉੱਥੇ ਐਂਟਰੀ ਜਦੋਂ ਗੇਟ ਤੇ ਕਰਦੇ ਪਾਉਣੀ ਪੈਂਦੀ ਆ।
ਉਹ ਤੈਨੂੰ ਕਿੰਨੇ ਵਾਰੀ ਕਿਹਾ ਮੇਰੇ ਸਾਲੀਏ ਨਾ ਪਾਇਆ ਕਰ ਤੰਬੀਆਂ ਜੀਆਂ ਇਹ।
ਫੇ ਐਂਟਰੀ ਨਹੀਂ ਦਿੰਦੇ ਉੱਥੇ। ਜਿਹੜੀਆਂ ਬੀਬੀਆਂ ਬਾਹਰੋਂ ਆਈਆਂ ਆ, ਉਹ ਦੂਜੇ ਕੱਪੜੇ ਪਾਉਂਦੀਆਂ, ਉਹਨਾਂ ਦੀ ਡਿਊਟੀ ਤਾਂ ਨਿਰਾਲੇ ਬਾਬੇ ਦੇ ਕੋਲ ਲੱਗੀ ਹੁੰਦੀ ਆ, ਭੋਪਾ ਸਵਾਮੀ ਦੇ ਕੋਲ ਲੱਗੀ ਹੁੰਦੀ ਆ। ਆ ਸੂਟ ਸਾੜੀ ਵਾਲੇ ਤਾਂ ਬਾਹਰੇ ਰੱਖਦੇ ਆ। ਮੈਂ ਕਿਹਾ ਚੱਲ ਮੈਂ ਵੀ ਭੋਪਾ ਸਵਾਮੀ ਦੇ ਦਰਸ਼ਨ ਕਰ ਲੂੰਗੀ, ਤਾਂ ਲੈ ਗਈ ਸੀ ਆਹ ਪੈਂਟ।
ਤੂੰ ਮੈਨੂੰ ਐ ਦੱਸ ਨਹੀਂ ਮੇਰੇ ਸਾਲੇ ਤੂੰ ਮੇਰੇ ਨਾਲ ਵਿਆਹੀ ਕਿ ਉਹਦੇ ਨਾਲ ਵਿਆਹੀ ਆ ਮਲੰਗ ਨਾਲ?
ਦੇਖ, ਬੁੱਤ ਤਾਂ ਤੇਰਾ ਹੀ ਆ, ਤੇਰੇ ਨਾਲ ਬੁੱਤ ਵਿਆਹਿਆ ਹੋਇਆ। ਜਿਹੜੀ ਰੂਹ ਆ ਉਹ ਤਾਂ ਨਿਰਾਲੇ ਬਾਬੇ ਨਾਲ ਹੀ ਵਿਆਹੀ ਹੋਈ ਆ।
ਤੇਰੀ ਮੈਂ ਨਿਕਲ ਉੱਥੇ।
ਮੇਰੀ ਖੜ ਜਾ ਬੱਬੂ ਦੇ ਪਾਪੇ। ਬੱਬੂ ਦੇ ਪਾਪੇ।
ਜਾ ਉੱਥੇ।
ਮੇਰੀ ਗੱਲ ਤਾਂ ਸੁਣ।
ਤੂੰ ਉੱਥੇ ਜਾ, ਤੇਰੇ ਨਿਰਾਲੇ ਕੋਲੇ ਜਾ।
ਮੇਰੀ
ਭੈਣ ਮਰਾਵੇ ਖੜ ਕੇ, ਮੈਂ ਤਾਂ ਜਿੱਥੇ ਚਾਹ ਧਰ ਲਈ ਆ, ਮੈਂ ਤਾਂ ਰੋਟੀ ਵੀ ਲਾ ਲਿਆ ਕਰੂੰ ਆਪਦੀ।
ਮੇਰੀ ਗੱਲ ਸੁਣ ਲੈ ਬੱਬੂ ਦੇ ਪਾਪੇ, ਮਾਰੀਂ ਨਾ ਮੇਰੇ, ਮੈਂ ਭੋਪਾ ਸਵਾਮੀ ਦੇ ਦਰਸ਼ਨ ਕਰਕੇ ਆਈ, ਤੈਨੂੰ ਪਾਪ ਲੱਗੂਗਾ।
ਮੇਰੀ ਗੱਲ ਸੁਣ ਲੈ, ਮੈਨੂੰ ਸਾਰਾ ਮੁਲਕ ਸਾਰਾ ਪਿੰਡ ਕਹਿਣ ਲੱਗ ਗਿਆ ਹੈ ਵੀ ਭੂਰਿਆ ਤੇਰੀ ਜਨਾਨੀ ਬੱਸ ਤੋਂ ਬਾਹਰ ਆ ਤੇਰੀ।
ਨਹੀਂ।
ਚੱਲ ਬਾਹਰ ਨਿਕਲ।
ਇਹ ਮੇਰੀ ਗੱਲ ਸੁਣ ਲੈ।
ਚੱਲ ਬਾਹਰ।
ਬੱਬੂ ਦੇ ਪਾਪੇ।
ਚੱਲ ਬਾਹਰ।
ਮੈਂ ਜਾਨੀ ਆ, ਤੈਨੂੰ ਪਾਪ ਲੱਗੂਗਾ। ਦੇਖ।
ਪਾਪ ਪੁੰਨ ਮੈਂ ਆਪੇ ਝੱਟ ਦੇਖ ਲੂੰ, ਤੂੰ ਕੇਰਾਂ ਮੇਰੇ ਘਰੋਂ ਬਾਹਰ ਨਿਕਲ।
ਜਿਹੜਾ ਧਰਮਰਾਜ ਵਾ ਨਾ, ਉਹੀ ਨਿਰਾਲਾ ਬਾਬਾ ਆ। ਨਿਰਾਲੇ ਬਾਬੇ ਦੇ ਮੈਂ ਅੱਠ ਅੱਠ ਸਿਰ, 16-16 ਹੱਥ ਦੇਖੇ ਆ, ਉਹੀ ਸਾਰੇ ਰੂਪਾਂ 'ਚ ਫਿਰਦਾ।
ਐ ਮੇਰੇ ਸਾਲ ਦੇ ਹੋਰ ਵੀ ਬਹੁਤ ਕੁਝ ਦੇਖਿਆ ਹੋਊ ਫਿਰ ਉਹਦਾ, ਜਿਹੜਾ ਤੂੰ ਅੱਠ ਹੱਥ ਦੇਖੇ ਨੇ ਉਹਦੇ।
ਮੇਰੀ ਗੱਲ ਸੁਣ ਲੈ।
ਤੇਰੀ ਮੈਂ ਭੈਣ ਦੀ।
ਬੱਬੂ ਦੇ ਪਾਪੇ।
ਨਿਕਲ ਬਾਹਰ।
ਬੱਬੂ ਦੇ ਪਾਪੇ, ਗੱਲ ਸੁਣ ਲੈ।
ਇਹ ਖਾਸਮ ਦੇ ਦੀ। ਉੱਥੇ ਹੀ ਰਹੀਂ ਹੁਣ, ਉਸੇ ਨਾਲ ਕਰਾਈਂ ਵਿਆਹ। ਭੈਣ ਦੇ ਖਾਸਮ ਦੀ। ਵੜੀਂ ਘਰੇ ਹੁਣ ਤੂੰ। ਲਹੂ ਪੀ ਲਿਆ ਭੈਣ ਦੇ ਖਸਮ ਦੀ ਨੇ। ਐਡੀ ਕਬਾੜੀ ਜਨਾਨੀ, ਐਡੀ ਕਬਾੜੀ ਜਨਾਨੀ।